ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ, ਅੱਜ ਦੇ ਦਿਨ ਦੀ ਸ਼ੁਰੂਆਤ ਕਰਤੀ ਹੈ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਆ, ਤੁਸੀਂ ਰਹੋ ਆਪਣੇ ਨਾਲ ਜੁੜੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਕਿੱਥੇ ਆਪਾਂ ਕੋਈ ਸਮਾਨ ਲੈਣ ਜਾਣਾ ਆਪਣੇ ਵਾਸਤੇ ਤੇ ਨਾਲ ਕੋਈ ਮਤਲਬ ਸਰਪ੍ਰਾਈਜ਼ ਚੀਜ਼ ਲੈਣੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਹਾਡੇ ਵਾਸਤੇ ਸਰਪ੍ਰਾਈਜ਼ ਤੇ ਲੈਣੀ ਚੀਜ਼ ਆਪਾਂ ਵਾ। ਤੇ ਬਾਕੀ ਦੀ ਗੱਲਬਾਤ ਇਹ ਹੈ ਕਿ ਇੱਧਰ ਦੇ ਬਲੌਕ, ਇੱਧਰੋਂ ਗਾਡਰ ਜਿਹੜੇ ਰੱਖੇ ਉਹ ਪੂਰੇ ਹੋ ਗਏ।
शास्त्री पार्क तो मेरे को ऐसे हो गया था कि भाई
ਇੱਧਰ ਰੱਖਣੇ।
इसका कांच डालना है।
ਆਪਾਂ ਆਇਆ ਕਰੇਨ ਤੇ। ਬੱਦਲਵਾਈ ਬਹੁਤ ਜ਼ਿਆਦਾ।
हाँ, उसको खुलवा दो यार, आज फ्री है।
बोला।
उसको खुलवाओ। हाँ, उधर उतार देते ना आपको।
उधर ही उतार दो।
हाँ।
देख के बोल दो उनको अपन।
ते उसके लिए आपके चार बोल्ट लाता हूँ, ठीक है? सेठ को बोलता हूँ, भाई, चार बोल्ट दो, लंबा जाएगा, उधर से दोनों जोड़ ज्वाइंट करके लाया करेंगे।
ये नया है।
हाँ।
इससे बड़ा वाला लाने।
थोड़ा साइज बड़ा लाएंगे।
हाँ, दो।
ताकि मेरे को 12 पीस और लाने हैं।
12 पीस?
ਠੀਕ ਹੈ ਮਿਸਤਰੀ।
और बनाना है ना?
हाँ।
दो स्लिंग और बनाएंगे।
अच्छा, अच्छा।
हाँ, तो दो।
तीन तीन छः तो उसी में लग जाएगा।
हाँ।
ਇਹਨੇ ਲੋੜ ਤੇ ਪਈ ਨਹੀਂ।
ਹੈਂ?
ਲੋੜ ਤੇ ਪਈ ਨਹੀਂ ਸਲਿੰਗਾਂ ਦੀ, ਗਾਡਰ ਖੜੇ ਹੀ ਆ ਇਹ ਗਾਡਰ।
ਤੇ ਉਹ ਮੈਂ ਵਲ ਮਾਰ ਮਾਰ ਖੜੇ ਆ। ਤੈਨੂੰ ਕੀ ਪਤਾ?
ਕਿੱਦਾਂ ਵਲ ਮਾਰ?
ਮੈਂ ਤੇ ਅੰਦਰੋਂ ਦੇ ਐਕਸਲਾਂ ਦੇ ਕੱਢ ਕੇ ਲਿਆਣ ਕੇ ਫੇਰ ਮਾਰੇ ਆ।
ਛੋਟੇ?
ਆਹੋ।
ਛੋਟੇ ਗਾਡਰਾਂ ਦੇ?
ਆਹੋ।
जाओ, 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 जाओ।
मेरी बात सुनो, इधर आओ। बोलो, बोलो हमारे, बोलो, हमारे चैनल को सब्सक्राइब करो।
लेने जाए।
बोलो।
हमारे चैनल को सब्सक्राइब करो।
वाह, वाह।
क्या बात है, क्या बात है।
ਬੱਦਲ ਛਾਏ ਹੋਏ ਨੇ। ਜੈ ਕੁਮਾਰ। ਇਹ 15-15 ਟਨ ਦੀਆਂ ਗਾਡਰ। ਉਹ 15 ਟਨ ਦੀ ਵਰਗੀ।
ਤੇ ਗਾਡਰ ਵੀ ਛੋਟੇ ਆ।
ਆ ਬਾਕੀ ਸਮੁੰਦਰ ਇਹਦੇ ਨਾਲ ਹੀ ਲੱਗ ਜਾਂਦਾ ਇੱਥੇ।
ਹਾਂ, ਉਹ ਜਿਹੜਾ ਆਪਾਂ ਉਹ ਆਟੋ ਇਹ ਆ।
ਸ਼ਿਪ ਆਇਆ।
ਉਹਨੇ ਫਰਕ, ਉਹ ਆਟੋ ਦੇ ਨਾਲ ਹੀ ਜਾਣ ਡਿਆ।
ਹਾਂ, ਸ਼ਿਪ ਆਇਆ।
ਅੱਜ ਸ਼ਿਪ ਆਇਆ ਇੱਥੇ।
ਇੱਧਰੋਂ ਨਹੀਂ ਪੁਲ ਪਾਰ ਕਰਦਾ ਹੋਣਾ ਫਿਰ, ਇੱਥੋਂ ਨਹੀਂ ਕਰਦਾ।
ਇੱਥੋਂ ਨਹੀਂ ਕਰਦਾ।
ਉਹ ਜਿਹੜੀਆਂ ਬਿਲਡਿੰਗਾਂ ਨੇ, ਉਹਦੇ ਪਰਲੇ ਬੰਨੇ ਤੇ ਹੈਗਾ ਉਹ ਹੋਟਲ ਤੇ।
ਹਾਂ, ਉਹ ਇੱਥੇ ਦੀਂਹਦਾ ਪਿਆ।
ਚੱਲ ਪਿਆ। ਸੋਹਣਾ।
ਮਿੱਤਰੋ, ਆਪਾਂ ਆਏ ਮਾਰਕੀਟ, ਮਾਰਕੀਟ ਚ ਲੈਣੇ ਗਮ ਬੂਟ ਤੇ ਪਹੁੰਚ ਗਏ ਆਪਾਂ ਇੱਥੇ। ਖਰੀਦਦੇ ਆ ਗਮ ਬੂਟ। ਦਾ ਟੈਟੂ ਬਣਵਾ ਲਓ ਜਿੰਨੇ ਉਹ tattoo status, tattoo socks, pants, belts, belts, yes. Market ਦਾ ਦਿਖਾਉਣਾ ਤੁਹਾਨੂੰ ਮਾਹੌਲ ਚਾਲ। ਜੁੜੇ ਰਹੋ ਤੁਸੀਂ ਆਪਣੇ ਨਾਲ, ਜੁੜੇ ਰਹੋ ਆਪਣੇ ਨਾਲ ਕਰੀਬ ਆ। ਏਦਾਂ ਦੀਆਂ ਡਾਂਗਰੀਆਂ ਲਈ, ਡਾਂਗਰੀਆਂ ਕਾਲੀਆਂ ਤੇ, ਹੈਂ? ਇੱਧਰੋਂ ਕਿੱਧਰ? ਇੱਧਰੋਂ ਹੀ ਲੈ। ਅੰਦਰ ਦੁਕਾਨਾਂ ਵੱਡੀਆਂ ਸੀ ਉਹ ਜਿਹੜੀ। ਹੈਂ?
ਅੰਦਰ ਹੀ ਚੱਲ।
ਇਧਰ ਸਾਰੀ ਮਾਰਕੀਟ, ਮਾਰਕੀਟ, ਜਨਤਾ ਮਾਰਕੀਟ, ਲਾਈਟਾਂ, ਜੋ ਵੀ ਸਮਾਨ ਇੱਥੋਂ ਮਿਲ ਜਾਂਦਾ, ਕਰੇਨਾਂ ਦਾ ਮਿਲ ਜਾਂਦਾ, ਬਾਕੀ ਵੀ ਇਲੈਕਟ੍ਰੀਸ਼ਨ ਦਾ ਜੋ ਵੀ ਸਮਾਨ, ਬੂਟ ਬਾਟ ਵਗੈਰਾ। ਆਹ ਪਹਿਲੀ ਦੁਕਾਨ। ਅੱਗੇ ਵੀ, ਅੱਗੇ ਕਿ ਇੱਥੋਂ ਲੈ, ਅੱਗੋਂ ਵੇਖ ਲੈ। ਆਹੋ, ਦਸਤਾਨੇ ਵੀ ਲੈਣੇ ਸੀ। ਜਿਹੜਾ ਲੱਗਦਾ ਮਾਰਕੀਟ ਦਾ ਸਬੂਤ। ਇੱਥੇ ਦੋ ਸਾਈਜ਼ ਆ। ਇੱਥੋਂ ਪੁੱਛ ਲਓ, ਇੱਥੋਂ ਪੁੱਛ ਲਓ। ਟੌਪ ਹੀ ਮਿੱਤਰੋ। ਲੈ ਲੈ ਅੱਗੇ, ਉਹ ਕੀ ਲੈਂਟਰ ਪਾਉਣ ਵਾਲੇ?
ਆਹੋ।
ਮੈਂ ਤਾਂ ਨਾ ਨੌ ਇੱਕ ਪਰਸ਼ੂ ਨੂੰ ਆਉਣਾ ਤੇ ਇੱਕ ਤੁਹਾਨੂੰ ਆਉਣਾ, ਜੇ ਮੈਨੂੰ ਆਉਣਾ। ਹੋਰ ਕਿਸੇ ਨੂੰ ਨੌ ਨਹੀਂ ਆਉਣਾ।
ਕਾਲੇ ਨੂੰ।
ਕਾਲੇ ਨੂੰ ਨੌ ਆਉਂਦਾ, ਉਹਨੂੰ ਅੱਠ ਹੀ ਆ ਜਾਣਾ। ਨੌ ਦੇ ਵੀ ਤਿੰਨ ਹੀ ਲਈਏ।
ਜਿਹੜਾ ਲੈਣਾ ਲੈ ਲਾ, ਮੇਰੇ ਕੱਲ ਨੂੰ ਕੋਈ ਨਹੀਂ, ਇੱਕ ਦੂਆ ਉਹ ਨਹੀਂ ਆਇਆ।
ਹੈਂ?
ਇੱਕ ਦੂਆ ਆਇਆ।
ਨਹੀਂ, ਜੇ ਆਪ ਮੈਨੂੰ ਖੁੱਲ੍ਹਾ ਆਇਆ ਤੇ ਫਿਰ ਮੈਂ ਉਹਨੂੰ ਕਿੱਥੋਂ, ਮੈਨੂੰ 10 ਸੇਫਟੀ ਫੁੱਲ ਸਹੀ ਹੈ। ਚੱਲ ਲੈ ਲਓ।
हो गया 50 में।
हो गया 10।
टाइगर का दे दो, 9 नंबर का।
एक टाइगर का दे दो, सेफ्टी शूज, 9 नंबर।
कितने का पड़ेगा? 9 नंबर का 850।
ਮਿੱਤਰੋ, ਮੀਂਹ ਆਉਂਦਾ ਹੋਇਆ। ਮੀਂਹ ਬੜੇ ਜ਼ੋਰ ਨਾਲ ਆ ਗਿਆ ਹੈ ਤੇ ਆਪਾਂ ਪਹੁੰਚ ਗਏ ਹਾਂ ਤੁਰਬੇ ਤੋਂ ਪਨਵੇਲ। ਇੱਧਰ ਹੀ ਆ ਨਾ ਮੈਟਿੰਗ ਵਾਲੇ। ਮੈਟਿੰਗ ਵਾਲੇ ਵੀ ਇੱਧਰ ਹੀ ਆ।
ਆਹੋ, ਸਾਹਮਣੇ ਉਹ ਮੈਟਿੰਗ।
ਹਾਂ। ਬੱਦਲ ਬਾਈ ਐਂ ਕਾਲਾ ਹੋਇਆ ਪਿਆ। ਓਪਨ ਲਿਆ, ਯੈਸ। ਇੱਕ ਸਾਈਡ ਧੁੱਪ ਲੱਗੀ ਤੇ ਇੱਕ ਸਾਈਡ ਮੀਂਹ ਪੈਣ ਡਿਆ। ਪਹਾੜਾਂ 'ਚ ਭਾਫ ਨਿਕਲਣ ਡਈ ਆ।
ਆ ਗਿਆ ਥੋੜਾ ਜਿਹਾ ਉੱਠ ਗਿਆ।
ਸਾਈਡ ਸਾਈਡ ਬੜੀ ਦੂਰ ਤੱਕ ਪਾਣੀ ਸੁੱਟਣ ਡਿਆ। ਪੂਰੀ ਹਰਿਆਲੀ ਆ ਗਈ ਹੁਣ ਪਹਾੜਾਂ। ਸ਼ਾਇਆ ਪਾਣੀ ਆਉਂਦੀ ਆਉਂਦਾ ਉੱਤੋਂ।